ਪਾਰਕ ਆ, ਇਹ ਬਹੁਤ ਵੱਡੀ ਪਾਰਕ ਆ, ਘੈਂਟ ਵਾ।
ਅਮਰੀਕਾ ਦੀ ਸਭ ਤੋਂ ਵੱਡੀ ਪਾਰਕ।
ਉਹ ਸਾਲਿਆ ਹੈਂ, ਰੱਬ ਨੇ ਇੰਨੇ ਜੋਗੇ ਕਰਤੇ। ਉਹ ਮੁੰਡਿਆਂ ਨੇ ਘਰ ਭਰਤੇ ਜਿਹੜੇ ਖਾਲੀ ਹੱਥ ਵਿੰਡੋ ਸੀਟ ਤੇ ਰਹੇ। ਆ ਬੈਗ ਚੋਰੀ ਕਰਨਾ ਹੁਣ ਦੇਖੋ।
ਐਡਾ ਬੈਗ ਚੋਰੀ ਕਰਨਾ ਕਹਿੰਦੇ ਮੁੰਡਿਆਂ ਨੇ। ਆਹ ਵਾਲਾ ਐਲ ਵਿੱਚ ਐਲ ਵੀ ਮੈਂ ਲੈ ਕੇ ਦਵਾਂ ਪਾਉਣ ਨੂੰ, ਪਰ ਆਪਾਂ ਹੈਗੇ ਆ ਇਸ ਵਕਤ ਨਿਊਯਾਰਕ 'ਚ। ਤੁਸੀਂ ਦੇਖ ਸਕਦੇ ਹੋ ਐਲਵੀ ਦੀ ਬਿਲਡਿੰਗ। ਮੁੰਡੇ ਕਹਿੰਦੇ ਇਹਨਾਂ ਨੇ ਜਾਣਾ ਟਰੰਪ ਟਾਵਰ ਹੈ। ਕੋਈ ਨਹੀਂ, ਟਰੰਪ ਟਾਵਰ ਵੀ ਜਾ ਕੇ ਦਿਖਾ ਦਿੰਦੇ ਆ ਤੁਹਾਨੂੰ। ਤੇ ਹੁਣ ਆਪਾਂ ਆ ਗਏ ਆ ਟਾਈਮ ਸਕੁਏਅਰ ਤੇ। ਕੀ ਹਾਲ ਚਾਲ ਦੋਸਤੋ, ਅੱਜ ਹੈਗਾ ਤੁਹਾਡਾ ਪਹਿਲਾ ਵਲੋਗ ਤੇ ਅੱਜ ਆਪਾਂ ਆਏ ਆ, ਕਿੱਥੇ ਆਏ ਆ?
ਨਿਊਯਾਰਕ ਦੇ ਵਿੱਚ ਲਿਆ ਕੇ ਮੈਨਹਟਨ ਲਿਆ ਕੇ ਤੈਨੂੰ ਕਾਫੀ ਸ਼ਾਪ ਉੱਤੇ ਮੈਂ ਬਿਠਾਊਂਗਾ।
ਤੇ ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਐਲਵੀ ਦੀ ਬਿਲਡਿੰਗ ਜਿਹੜੀ ਨਿਊਯਾਰਕ ਦੇ ਵਿੱਚ ਹੈਗੀ ਆ।
ਮੈਨਹਟਨ ਘੁੰਮਣ ਆਏ ਸੀ ਮੁੰਡੇ।
ਤੇ ਹਾਂਜੀ
ਹੋਰ ਵੀ ਅਟਰੈਕਸ਼ਨ ਦਿਖਾਵਾਂਗੇ ਜੀ। ਹੁਣ ਆਪਾਂ ਐਨ ਟ੍ਰੇਨ ਤੋਂ ਨਿਕਲੇ ਆ ਤੇ ਆਪਾਂ ਹੁਣ ਸੈਂਟਰਲ ਪਾਰਕ ਦੇ ਥੱਲੇ ਆ ਤੇ ਨਿਕਲਾਂਗੇ ਫਿਫਥ ਐਵਨਿਊ ਦੀ।
ਹਾਂਜੀ ਤੇ ਇਹ ਜਿੱਦਾਂ ਤੁਸੀਂ ਦੇਖ ਸਕਦੇ ਹੋ, ਇਹ ਨਿਊਯਾਰਕ ਤੋਂ ਸਬਵੇ ਆ।
ਸਬਵੇ ਇਹ ਸਭ ਤੋਂ ਜ਼ਿਆਦਾ ਯੂਜ਼ ਕੀਤਾ ਹੋਇਆ ਟ੍ਰਾਂਜ਼ਿਟ ਸਿਸਟਮ ਆ ਦੁਨੀਆ ਦਾ, ਮੋਸਟ ਆਫ ਦਾ ਸਭ ਤੋਂ ਵੱਡਿਆਂ ਦੇ ਵਿੱਚ ਇੱਕ ਹੈ ਟ੍ਰਾਂਜ਼ਿਟ ਸਿਸਟਮ ਅੰਡਰਗਰਾਉਂਡ ਟ੍ਰੇਨ ਦਾ।
ਤੇ ਤੇ ਬੱਸ ਕੱਟਦੇ ਪਏ ਨੇ। ਤੇ ਹੁਣ ਆਪਾਂ ਜੀ ਨਿਕਲ ਰਹੇ ਹਾਂ ਸਬਵੇ ਤੋਂ ਬਾਹਰ ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਆਪਾਂ ਪੈਸੇ ਪਾਈਦੇ ਆ, ਕਾਰਡ ਮਾਰੀਦਾ ਤੇ ਫਿਰ ਆਪਾਂ ਨਿਕਲ ਸਕਦੇ ਹਾਂ। ਤੇ ਉਹ ਇੱਦਾਂ ਸੀੜੀਆਂ ਹੁੰਦੀਆਂ ਅੰਡਰਗਰਾਉਂਡ ਜਾਣ ਲਈ ਤੇ ਹੁਣ ਆਪਾਂ ਉੱਪਰ ਜਾਵਾਂਗੇ ਤੇ ਤੁਹਾਨੂੰ ਦਿਖਾਣੇ।
ਪਾਰਕ ਦਿਖਾਣੀ ਹੈ
ਕੁਛ ਇੱਦਾਂ ਦੇ ਸਬਵੇਸ ਹੁੰਦੇ ਆ ਜਿੱਦਾਂ ਥੱਲੇ ਜਾ ਕੇ ਆਪਾਂ ਜਾ ਸਕਦੇ ਹਾਂ।
ਦਿਖੂਗੀ ਜੀ ਤੁਹਾਨੂੰ। ਆ ਮੋਰੇ ਸੈਂਟਰਲ ਪਾਰਕ ਆ, ਇਹ ਬਹੁਤ ਵੱਡੀ ਪਾਰਕ ਆ, ਘੈਂਟ ਵਾ।
ਤੇ
ਅਮਰੀਕਾ ਦੀ ਸਭ ਤੋਂ ਵੱਡੀ ਪਾਰਕ।
ਉਹ ਸਾਲਿਆ ਪਾਰਕ
ਅਮਰੀਕਾ ਦੀ ਇਹਨੂੰ ਕਹਿੰਦੇ ਆ ਫੋਰਨ ਵਾਲੇ ਬੰਦੇ ਜਿਹੜੇ ਸਾਡੇ ਨਾਲ ਹੈਗੇ ਆ। ਤੇ ਸਾਰੇ ਆ ਐਲਵੀ ਦੀ ਬਿਲਡਿੰਗ ਵੱਲ ਤੇ ਤੁਹਾਨੂੰ ਦਿਖਾਣੇ ਆ।
ਉਹ ਮੂਹਰੇ ਲਿਖਿਆ ਏਡਾ ਵੱਡਾ
ਤੇ
ਪਲਾਜ਼ਾ ਹੈ ਜੀ ਅਮਰੀਕਾ।
New York plaza, New York plaza,
ਇਹ like ਇਹ ਪਲਾਜ਼ਾ ਹੈਗਾ, I don't know, ਆਪਾਂ ਕਦੀ ਗਏ ਨਹੀਂ ਹੈਗੇ ਇਹਦੇ ਅੰਦਰ, ਪਰ ਤੁਹਾਨੂੰ ਆਪਾਂ ਬਾਹਰੋਂ ਦਿਖਾ ਸਕਦੇ ਹਾਂ।
ਉਹ ਇਹ ਨਿਊਯਾਰਕ ਕੇ ਰਸਤੇ ਆ।
ਯਪ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਜਾ ਰਹੇ ਹਾਂ। ਕਿਹੋ ਜਿਹਾ ਲੱਗ ਰਿਹਾ ਭਾਜੀ ਤੁਹਾਨੂੰ ਇੱਥੇ ਆ ਕੇ?
ਵਧੀਆ ਲੱਗ ਰਿਹਾ ਹੈ, ਦੁਨੀਆ ਘੁੰਮਣਾ ਚਾਹੀਦਾ ਯਾਰ, ਘੁੰਮਣ ਨਾਲ ਵਧੀਆ ਰਹਿੰਦਾ ਹੈ
ਤੁਸੀਂ ਦੇਖ ਸਕਦੇ ਹੋ।
ਬੰਦਾ, ਲੋਕਾਂ ਨਾਲ ਨਵਿਆਂ ਨਾਲ ਮਿਲਦਾ ਆ, ਘੁੰਮਦਾ ਆ, ਜ਼ਿੰਦਗੀ ਦੇ ਨਜ਼ਾਰੇ ਵੀ ਲੈਣੇ ਚਾਹੀਦੇ, ਕੰਮ ਕਰਦੇ ਆ।
ਹੈਲੋ,
ਇਹ ਐਪਲ ਦਾ ਟਰੰਪ ਟਾਵਰ ਵੀ ਦਿਖਾਣਾ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਆ ਰਿਕਸ਼ੇ ਆ ਗਏ ਇੱਥੇ ਮੁੰਡਿਓ।
ਟਰੰਪ ਟਾਵਰ ਵੀ ਜਾਵਾਂਗੇ।
ਐਪਲ
ਹਾਂਜੀ, ਉਹਦੇ ਨਾਲ ਹੀ ਐਲਵੀ ਦੀ ਬਿਲਡਿੰਗ ਦੇ ਨਾਲ ਟਰੰਪ ਟਾਵਰ ਆ, ਉਹ ਵੀ ਤੁਹਾਨੂੰ ਦਿਖਾਣੇ ਆ।
ਵੀਡੀਓ ਦਿਖਾ, ਐਪਲ ਸਟੋਰ ਆ ਗਿਆ ਜੀ ਮੁੰਡੇ, ਐਪਲ ਸਟੋਰ।
ਬ్రో ਦੱਸਣ ਤੇ ਦੇ ਰਹੇ ਯਾਰ, ਬੋਲੀ ਜਾਂਦਾ ਯਾਰ ਤੂੰ ਦੱਸਣਾ।
ਦੱਸੋ ਬ్రో, ਦੱਸੋ, ਵੀਡੀਓ ਦੱਸੋ।
ਲੈ ਇਹ ਹੈਗਾ ਐਪਲ ਦਾ ਸਟੋਰ। ਇਹ ਮੇਰੇ ਹਿਸਾਬ ਨਾਲ ਹੈ ਹੁਣ ਘਰ ਥੱਲੇ ਜਾ ਕੇ ਆ ਹਨਾ।
ਆਓ ਜਾ ਕੇ ਦੇਖਣਾ ਜਾਣਾ।
ਆਜੋ ਆਪਾਂ ਜਾ ਕੇ ਦੇਖਦੇ ਹਾਂ ਐਪਲ ਸਟੋਰ।
ਉਹ ਦੀ ਰੋਕ ਦਾ ਵੀ ਸਟੋਰੀ ਹੈ, ਚੱਕ ਲਓ ਜੀ।
ਚਲੋ ਆਪਾਂ ਜਾ ਕੇ ਦੇਖਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹਾ ਹੈਗਾ।
इसका कैमरा बेटर होना चाहिए, खरीदने के लिए भी होना चाहिए।
ਤੁਸੀਂ ਦੇਖ ਸਕਦੇ ਹੋ ਇਹ ਅੰਡਰਗਰਾਉਂਡ ਜਿਹੜਾ ਐਪਲ ਦਾ ਸਟੋਰ ਹੈ, ਬਹੁਤ ਵੱਡਾ ਹੈ ਥੱਲਿਓਂ, ਤੇ ਇੱਥੇ ਆਪਣਾ ਸਿਟਿੰਗ ਏਰੀਆ ਹੈ ਤੇ ਆਪਾਂ ਇੱਥੇ ਵੀ ਬਹਿ ਸਕਦੇ ਹਾਂ ਅੰਦਰ ਜਿਹੜੇ ਟਰੀ ਲੱਗੇ ਨੇ। ਤੇ ਓਨਕਾਰ ਪੁੱਛਣ ਗਿਆ, ਜਿਹੜਾ ਮੇਰਾ ਦੋਸਤ ਹੈ ਉਹ ਪੁੱਛਣ ਗਿਆ ਕਿ ਉਹਨੇ ਇੱਕ ਹੈੱਡਫੋਨ ਲੈਣੇ ਸੀਗੇ ਤੇ ਉਹ ਪੁੱਛ ਰਿਹਾ ਸੋ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਦੇ ਮਿਲ ਰਹੇ ਆ। ਪਰ ਆਪਾਂ ਮੁੰਡਾ ਆਇਆ ਸੀਗਾ ਤੇ ਕਹਿੰਦਾ ਕਿ ਕੁਛ ਤੁਹਾਨੂੰ ਮੈਂ ਬੈਗ ਦਵਾਂ, ਸਾਲ ਲਈ ਦੋ ਰੁਪਏ ਦੀ ਚੀਜ਼ ਦੀ ਤੇ ਵੈਸੇ ਨਾਲ ਕਹਿੰਦਾ ਬੈਗ ਵੀ ਚਾਹੀਦਾ ਕਿ ਲੁੱਕ ਫੈਂਸੀ ਲੱਗਦਾ। ਤੇ ਕੋਈ ਨਹੀਂ, ਉਹਨੇ ਤੁਹਾਨੂੰ ਵੀਡੀਓ ਨਹੀਂ ਰਿਕਾਰਡ ਕਰਨ ਦਿੱਤੀ ਕਿ ਜਦੋਂ ਆਪਾਂ ਬਾਏ ਕਰ ਰਹੇ ਸੀ,
ਉਹ ਕਹਿੰਦਾ ਖਸਮੋ ਵੀਡੀਓ ਨਹੀਂ ਬਣਾਣੀ, ਕਹਿੰਦਾ ਛਿੱਤਰ ਵੱਜਣੇ।
ਤੇ ਤਾਂ ਕਰਕੇ ਆਪਾਂ ਵੀਡੀਓ ਨਹੀਂ ਤੁਹਾਨੂੰ ਦਿਖਾ ਸਕੇ ਸਕੇ। ਪਰ ਤੁਹਾਨੂੰ ਆਪਾਂ ਚਲੋ ਬਾਹਰ ਲੈ ਕੇ ਜਾਂਦੇ ਆ ਤੇ ਦੇਖਦੇ ਹਾਂ ਆਪਾਂ ਜਿੱਥੇ ਤੁਹਾਨੂੰ ਕਿਹਾ ਐਲਵੀ ਦੀ ਬਿਲਡਿੰਗ ਤੇ। ਕਹਿੰਦੇ ਮੁੰਡੇ ਕਹਿੰਦੇ ਮੁੰਡੇ ਹਜੇ ਐਪਲ ਸਟੋਰ ਤੋਂ ਬਾਹਰ ਹੀ ਨਿਕਲੇ ਤੇ ਕਹਿੰਦੇ ਹੈੱਡਫੋਨ ਖੋਲ ਕੇ ਦੇਖ ਹੀ ਲਈਏ।
ਲੋ ਜੀ, ਹੈਂ ਰੱਬ ਨੇ ਇੰਨੇ ਜੋਗੀ ਕਰਤੀ। ਉਹ ਮੁੰਡਿਆਂ ਨੇ ਘਰ ਭਰਤੇ ਜਿਹੜੇ ਖਾਲੀ ਹੱਥ ਪਿੰਡੋਂ ਸੀ ਤੁਰੇ। ਲਓ ਭਾਈ ਪਕੜੋ ਇਸਕੋ, ਇਸਕੋ ਕੈਸੇ।
ਇਹ ਪਕੜੋ,
ਓਏ ਹੋਏ ਹੋਏ ਹੋਏ, ਉਹ ਬੱਲੇ ਤੇਰੇ, ਉਹ ਬੱਲੇ ਤੇਰੇ, ਉਹ ਮੁੰਡਿਆਂ ਨੇ ਘਰ ਭਰਤੇ।
ਕੀ ਬਾਤ ਹੈ,
ਖਾਲੀ ਹੱਥ ਘਰੋਂ ਸੀ ਤੁਰੇ ਨੀ, ਮੁੰਡਿਆਂ ਨੇ ਘਰ ਭਰਤੇ।
ਏ ਏ ਏ
ਰਹਿਣ ਦੇ ਵੀਰ ਤੂੰ ਨਾ ਕਰ,
ਚੱਕ ਇਹਨੂੰ ਪਾਓ ਇੱਧਰ।
ਖੋਲ ਦੇ ਯਾਰ ਉਸਤਾਦ, ਤੂੰ ਇੰਨਾ ਟਾਈਮ ਲਈ ਜਾਂਦਾ ਯਾਰ।
ਪਾੜਨਾ ਨਹੀਂ, ਇਹ ਪੱਚੀ ਡਾਲਰ ਦਾ ਕੱਲਾ ਇਹ ਪੈਕੇਜ ਹੀ ਆ।
ਭੈਣ ਦੀ ਪੱਚੀ ਪੱਚੀ ਕਿਲੋਮੀਟਰ। ਚਲੋ ਖੋਲਿਆ ਮੁੰਡਾ। ਚਲੋ ਜੀ, ਖੋਲਿਆ, ਹੋ ਗਈ ਅਨਬਾਕਸਿੰਗ, ਬਸ ਹੋ ਗਿਆ, ਚਲੋ।
ਦੇਖ ਸਕਦੇ ਹੋ ਤੁਸੀਂ, ਦੇਖ ਪਾ ਰਹੇ ਹੋ ਆਪਾਂ ਨੂੰ ਦਿਖ ਗਿਆ ਹਲਕੀ ਜਿਹੀ ਝਲਕ ਐਪਲ ਸਟੋਰ ਦੀ।
ਕਹਿੰਦੇ ਮੁੰਡੇ ਅਮਰੀਕੇ ਵਾਲੇ
ਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾ ਰਹੇ ਹਾਂ ਕਿ ਕਿਹੋ ਜਿਹਾ ਹੈਗਾ ਇਹ। ਕਿ ਇੱਕ ਇਹ ਬਿਲਡਿੰਗ ਆ ਜਿਹੜੀ ਕਿ ਸੇਮ ਟੂ ਸੇਮ ਜਿੱਦਾਂ ਐਲਵੀ ਦੇ ਬੈਗ ਵਾਂਗੂ ਬਣਾਈ ਹੋਈ ਆ, ਤੇ ਤੁਹਾਨੂੰ ਆਪਾਂ ਦਿਖਾਉਂਦੇ ਆ।
ਆ ਬੈਗ ਚੋਰੀ ਕਰਨਾ ਹੁਣ ਦੇਖਿਓ।
ਐਡਾ ਬੈਗ ਚੋਰੀ ਕਰਨਾ ਕਹਿੰਦੇ ਮੁੰਡਿਆਂ ਨੇ, ਆਹ ਵਾਲਾ
ਆ ਗਈ ਐਲੀ ਬਸ ਕਰ ਕਰ ਲੰਘੋ ਹੁਣ ਫੋਟੋ ਖਿੱਚੋ।
ਦੇਖ ਸਕਦੇ ਹੋ ਤੁਸੀਂ।
ਉਹ ਦੇਖਿਆ
ਓ ਸੌਰੀ ਯਾਰ, ਤੁਸੀਂ ਦੇਖ ਸਕਦੇ ਹੋ ਵੀ ਦੇ ਬੈਗ ਵਾਲੀ ਬਿਲਡਿੰਗ ਆ। ਤੁਹਾਨੂੰ ਆਪਾਂ ਉਸ ਸਾਈਡ ਤੇ ਜਾ ਕੇ ਦਿਖਾਉਂਦੇ ਆ ਕਿ ਤੁਹਾਨੂੰ ਵਧੀਆ ਤਰ੍ਹਾਂ ਕਲੀਅਰ ਦਿਖੇ।
ਉਹ ਲਾਸਟ ਪੀਸ ਹੈ।
ਨਾ ਨਾ ਨਾ, ਇਹ ਤੁਹਾਡੇ ਇੰਡੀਆ ਵਾਲੇ ਲੱਛਣ ਗਏ ਨਹੀਂ ਹੈ ਤੁਹਾਡੇ। ਚਲੋ ਆਪਾਂ ਤੁਹਾਨੂੰ ਦੂਸਰੀ ਸਾਈਡ ਜਾ ਕੇ ਦਿਖਾਉਂਦੇ ਆ।
ਆ ਦੇਖੋ ਇੱਧਰ ਬਣਾ ਵੀਡੀਓ। ਐਲ ਵਿੱਚ ਐਲ ਵੀ ਆ ਦੇਖੋ ਜੀ, ਲੂਈ,
ਐਲ ਵਿੱਚ ਐਲ ਵੀ ਮੈਂ ਲੈ ਕੇ ਦਵਾਂ ਪਾਉਣ ਨੂੰ।
ਆ ਦੇਖੋ ਲੂਈ ਵਿਟੋਂ।
ਐਲ ਵਿੱਚ ਐਲ ਵੀ ਮੈਂ ਲੈ ਕੇ ਦਵਾਂ ਪਾਉਣ ਨੂੰ, ਪਰ ਆਪਾਂ ਹੈਗੇ ਆ ਇਸ ਵਕਤ ਨਿਊਯਾਰਕ 'ਚ। ਤੁਸੀਂ ਦੇਖ ਸਕਦੇ ਹੋ ਐਲਵੀ ਦੀ ਬਿਲਡਿੰਗ ਤੇ ਠੀਕ ਆ, ਵਧੀਆ। ਤੇ ਨਾਲ ਦਾ ਵਿਊ ਵੀ ਤੁਸੀਂ ਦੇਖ ਸਕਦੇ ਹੋ।
ਉਹ ਅੰਦਰ ਜਾਣਾ,
ਵੀ ਆਪਾਂ ਨੈਕਸਟ ਟਾਈਮ ਆਵਾਂਗੇ ਤੇ ਇਹਦੇ ਵਿੱਚ ਅੰਦਰ ਵੀ ਜਾਵਾਂਗੇ।
ਉਹ ਉੱਪਰ ਹੀ ਆ ਯਾਰ।
ਜਿਹੜਾ ਤੁਸੀਂ ਇਹ ਸਟੋਰ ਦੇਖ ਰਹੇ ਹੋ, ਇਹਦੇ ਅੰਦਰ ਅਸਲ ਵਿੱਚ ਹੈਗਾ ਇੱਕ ਕੈਫੇ ਤੇ ਜਿੱਦਾਂ ਦੁਕਾਨ ਆ ਕੁਝ ਖਰੀਦਣ ਖਰੂਦਣ ਲਈ ਸਮਾਨ ਇਹਦਾ। ਤੇ ਮੇ ਵੀ ਆਪਾਂ ਨੈਕਸਟ ਟਾਈਮ ਜਾਵਾਂਗੇ, ਕਿਉਂਕਿ ਇਸ ਅਸੀਂ ਆਪਾਂ ਦੂਸਰੀਆਂ ਚੀਜ਼ਾਂ ਵੀ ਐਕਸਪਲੋਰ ਕਰਨੀ ਹੈ।
ਉਧਰ ਵੀ ਹੋ ਕੇ ਦਿਖਾ ਦੇ।
ਤੇ ਤੁਸੀਂ ਦੇਖ ਸਕਦੇ ਹੋ, ਇੱਕ ਉੱਥੇ ਵੀ ਹੈਗੀ ਆ ਬਿਲਡਿੰਗ,
ਬਾਅਦ ਚ
ਦਿਖਾਉਣਾ ਤੁਹਾਨੂੰ ਮੈਂ, ਵੇਟ ਕਰੋ ਤੁਸੀਂ। ਤੇ ਇਹ ਨਾਲ ਹੀ ਪੂਰੀ ਬਿਲਡਿੰਗ ਆ ਤੇ ਆਪਾਂ ਜਾ ਰਹੇ ਆ, ਚੱਲ ਰਹੇ ਆ। ਤੇ
ਆ ਜਿਹੜਾ ਕਰਨ ਔਜਲੇ ਨੇ ਗਾਣਾ ਗਾਇਆ, ਕਹਿੰਦੀ ਲੈ ਦੋ ਟਿਫਨੀ ਹਾਈ ਹਨੀ ਆਨੇ ਆ ਟਿਫਨੀ।
ਆਹ ਟਿਫਨੀ ਆਹ ਟਿਫਨੀ ਦੀ ਬਿਲਡਿੰਗ ਹੈ ਜੀ ਪੂਰੀ।
ਟਿਫਨੀ ਇਹ ਕਿਆ ਜੁਐਲਰੀ ਬਣਾਉਂਦੇ ਆ।
ਹਾਂਜੀ, ਇਹ ਪੂਰੀ ਜੁਐਲਰੀ ਬਣਾਉਂਦੇ ਆ ਉਹ ਅੰਦਰ, ਤੁਸੀਂ ਦੇਖ ਸਕਦੇ ਹੋ।
ਗਾਣਾ ਕਿਹੜਾ ਹੁੰਦਾ ਸੀ ਕਰਨ ਔਜਲੇ ਦਾ? ਉਹ ਬੋਲ ਲੈ ਲੈ ਚੱਲ ਵੀ ਮੈਂ ਤੈਨੂੰ ਪਾਉਣ ਨੂੰ, ਕਿਹੜਾ ਗਾਣਾ ਹੁੰਦਾ ਉਹ? Court side, court side, court side.
ਨਾ ਨਾ Course ਹੈ ਆਹੋ। ਤੇ ਤੁਸੀਂ ਦੇਖ ਸਕਦੇ ਹੋ ਇਹ ਵੀ ਐਲਵੀ
ਜਿਹੜਾ ਪ੍ਰੇਮ ਢਿੱਲੋਂ ਨੇ ਗਾਣਾ ਗਾਇਆ, ਸਾਨੂੰ ਦੇਖ ਉਹ ਲੱਗੇ ਪਾਉਣ ਪੋਲੋ, ਅਸੀਂ ਪਾਉਣ ਬਰਬੈਰੀ ਲੱਗੀ ਨੀ ਆ। ਉਹ ਬਰਬੈਰੀ ਦਾ ਸਟੋਰ ਆ।
ਨਾਲ ਹੀ ਸਾਰੇ ਸਟੋਰ ਆ ਇੱਥੇ, ਐਲਵੀ ਦਾ, ਨਾਲੇ ਬਰਬੈਰੀ ਦਾ, ਇੱਕ ਉਹ ਸਟੋਰ ਆ,
ਆਹ ਗੱਬੇ ਆ ਜਿਹੜੇ ਮਹਿੰਗੇ ਹੋਣੇ ਆ ਜ਼ਿਆਦਾ, ਇਹ ਸਾਨੂੰ ਪਤਾ ਨਹੀਂ ਆ ਜਿਹੜੇ ਦੋ ਗੱਬੇ ਲਾਲ ਮਰੂਤੀ ਵਾਲੇ ਆ ਯਾਰ। ਆਵੇ
ਦੇਖ ਸਕਦੇ ਹੋ ਤੁਸੀਂ। ਇੱਕਦਮ ਪੂਰੇ ਬੈਗ ਨਾਲ ਬਣਾਈ ਆ, ਦੇਖ ਸਕਦੇ ਹੋ।
ਆਹ ਕੋਈ ਇੱਧਰ ਆ ਸਿਲੰਡਰ, ਇਹ ਵੀ ਮਹਿੰਗੇ ਲਾਏ ਹੋ ਆ, ਇਹ ਵੀ ਐਲਵੀ ਦੇ ਆ।
ਇਹ ਵੀ ਐਲਵੀ ਦੇ ਆ ਕਹਿੰਦੇ। ਇਹ ਕਿੰਨੇ ਮਹਿੰਗੇ ਹੋ ਸਕਦੇ ਆ ਵੀਰ ਜੀ?
ਇਹ ਸਾਡੇ ਸਾਰਿਆਂ ਦੇ ਕੱਪੜੇ ਲਹਾ ਲੈਣ ਜੇ ਨੇ ਖਰੀਦਣ ਦੀ ਕੋਈ ਕੀਤੀ।
ਤੇ
ਲੈ ਦੋ ਕਹਿੰਦੀ ਟਿਫਨੀ ਹੇ ਹਨੀ, ਮੈਂ ਖਾਣਾ ਕਹਿੰਦੀ ਲੈਬਨੀ ਸੋ ਫਨੀ। ਇਹ ਗਾਣਾ ਹੈ ਜੀ ਕਰਨ ਔਜਲੇ ਦਾ, ਟਿਫਨੀ। ਆਹਾ ਇੱਧਰ ਜੁਐਲਰੀ ਮਿਲਦੀ ਆ ਜੀ, ਤੇ ਮਹਿੰਗੀ ਮਹਿੰਗੀ ਜੁਐਲਰੀ, ਹੀਰੇ ਜਵਾਹਰਾਤ ਸਾਰਾ ਕੁਝ ਮਿਲਦਾ।
ਆ ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਸਟਰੀਟ ਆ, ਮਹਿੰਗੀ ਵੀ ਹੈਗੀ ਉਵੇਂ। ਤੇ ਦੇਖ ਸਕਦੇ ਹੋ ਤੁਸੀਂ ਅੱਗੇ।
ਉਹ ਉਹ ਅੱਖਾਂ ਤੇਰੀਆਂ ਤੇ ਆ ਪਰਾਡਾ ਸੱਜਣਾ, ਤੁਸੀਂ ਫੋਨ ਸਾਡਾ ਚੱਕਦੇ ਨਹੀਂ ਸਾਡਾ ਸੱਜਣਾ। ਆ ਜੀ ਪਰਾਡਾ ਜਿਹੜਾ ਜੱਸ ਮਾਣਕ ਦੇ ਗਾਣੇ 'ਚ ਹੈ ਜੀ।
ਧਿਆਨ ਨਾਲ ਉਸਤਾਦ, ਇਹ ਟਰੰਪ ਟਾਵਰ ਹੈ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਕੀ ਦੀ ਕੀ ਉਹ ਨਾ
ਥਾਪੀ ਮਾਰਦੇ, ਥਾਪੀ ਮਾਰਦੇ, ਥਾਪੀ ਥਾਪੀ ਮਾਰਦੇ, ਮਾਰਦੇ ਥਾਪੀ।
ਫੋਟੋ ਕਰਾਣੀ ਓਏ।
ਮੁੰਡੇ ਕਹਿੰਦੇ ਇਹਨਾਂ ਨੇ ਜਾਣਾ ਟਰੰਪ ਟਾਵਰ ਹੈ। ਕੋਈ ਨਹੀਂ, ਟਰੰਪ ਟਾਵਰ ਵੀ ਜਾ ਕੇ ਦਿਖਾ ਦਿੰਦੇ ਆ ਤੁਹਾਨੂੰ। ਇੱਦਾਂ ਐਂਟਰੀ ਆ ਟਰੰਪ ਟਾਵਰ ਦੀ, ਤੇ ਤੁਸੀਂ ਦੇਖ ਸਕਦੇ ਹੋ।
ਉਹ ਦਿਨ ਜੱਟਾਂ ਉਹ ਰੋਕ ਲੈ ਟਰੰਪ ਓਏ, ਉਹ ਤੇਰੇ ਉਹ ਬਾਹਰ ਨਿਕਲੋ ਡੋਗਰਾ, ਉਹ ਵੱਡਿਆ ਬਦਮਾਸ਼ਾ ਟਰੰਪ ਆ,
ਤੇ ਇੱਥੋਂ ਆਪਾਂ ਐਂਟਰੀ ਹੋਈ ਆ ਟਰੰਪ ਟਾਵਰ ਦੀ। ਉਹ ਬੱਸ ਬੱਸ ਉਹਨੇ ਠੋਕਣਾ ਬਹੁਤ ਤੈਨੂੰ, ਉਹਨੇ ਸੁਣ ਲਿਆ ਤੇ।
ਇਹ ਪੜਾਕਾ ਪਾ ਦੂੰ।
ਇਹ ਦੇਖ ਸਕਦੇ ਹੋ ਤੁਸੀਂ, ਇਦਾਂ ਦਾ ਹੈਗਾ ਅੰਦਰੋਂ ਤੇ ਲਿਫਟਸ ਆ ਤੇ ਫਲੋਰ ਹੈਗੇ ਆ। ਤੇ ਕਿੰਨੀ ਉੱਚੀ ਹੋਊਗੀ ਇਹ ਬਿਲਡਿੰਗ?
ਸਾਰੇ ਕੀ ਆ, ਚਲੀਏ ਉੱਤੇ ਤੋਂ ਉੱਤੇ ਦੇਖਦੇ ਹਾਂ।
ਖਾਸੀ ਉੱਚੀ ਆ। ਉੱਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ, ਦਿਖਾਉਂਦੇ ਆ ਬਿਲਡਿੰਗ ਕਿਹੋ ਜਿਹੀ ਆ। ਉੱਤੇ ਤੁਸੀਂ ਹੁੱਡੀ ਦੇਖ ਸਕਦੇ ਹੋ ਟਰੰਪ ਦੀ, ਜਿੱਥੇ ਟਰੰਪ ਲਿਖਿਆ ਹੋਇਆ। ਤੇ ਇੱਦਾਂ ਹੀ ਥੱਲੇ ਹੈਗਾ, ਆਪਾਂ ਤੁਹਾਨੂੰ ਉੱਤੇ ਜਾ ਕੇ ਦਿਖਾਉਂਦੇ ਆ। ਥੱਲੇ ਮੇਰੇ ਹਿਸਾਬ ਨਾਲ ਰੈਸਟੋਰੈਂਟ ਆ।
ਇਹ ਟਰੰਪ ਦਾ ਐਸਕੇਲੇਟਰ ਆ ਜੀ।
ਹਾਂ, ਟਰੰਪ ਥੱਲੇ ਤੁਸੀਂ ਰੈਸਟੋਰੈਂਟ ਦੇਖ ਸਕਦੇ ਹੋ, ਟਰੰਪ ਗ੍ਰਿਲ।
ਉੱਤੇ ਤੋਂ ਉੱਤੇ ਜਾ ਕੇ
ਤੇ ਖਾਸਾ ਹੀ ਉੱਚਾ। ਉੱਤੇ ਵੀ ਮੇਰੇ ਹਿਸਾਬ ਨਾਲ ਰੈਸਟੋਰੈਂਟ ਆ, ਪਰ ਆਪਾਂ ਹੋਰ ਉੱਪਰ ਜਾਵਾਂਗੇ ਤੇ ਦੇਖਾਂਗੇ ਕੀ।
ਅਲਾਉਡ ਵੀ ਹੈਗਾ ਨਾ ਉੱਤੇ ਜਾਣਾ? ਹੋਰ ਮਾਮਾ ਛਿੱਤਰ ਨਾ ਪਵਾ ਦੀ। ਹੁਣ ਤੁਹਾਨੂੰ ਆਪਾਂ ਇੱਥੋਂ ਦੇਖ ਸਕਦੇ ਹਾਂ, ਇੱਥੋਂ ਉੱਤੇ ਵੀ ਜਾ ਸਕਦੇ ਹਾਂ ਆਪਾਂ।
ਪਰ ਤੁਹਾਨੂੰ ਮੈਂ ਇੱਥੋਂ ਵਿਊ ਦਿਖਾਉਣਾ ਥੋੜ੍ਹਾ ਜਿਹਾ।
ਚਲੀਏ ਘੈਂਟ ਲੱਗਣਾ
ਹੁਣ ਆਪਾਂ ਇੱਥੋਂ ਵੀ ਉੱਤੇ ਜਾ ਕੇ ਦੇਖਦੇ ਹਾਂ ਉੱਤੇ ਕੀ ਆ। ਇੱਥੇ ਸਿਰਫ ਛੋਟਾ ਜਿਹਾ ਵਿਊ ਪੁਆਇੰਟ ਆ ਤੇ ਤਾਂ ਕਰਕੇ ਆਪਾਂ ਹੁਣ ਉੱਤੇ ਚੱਲਦੇ ਹਾਂ। ਚਲੋ ਜੀ, ਉੱਤੇ ਚਲੀਏ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਤੇ ਕੀ ਆ ਤੇ ਨਾਲ ਆਪ ਦੇਖਦੇ ਹਾਂ। ਆ ਜਾਓ। ਲੋ ਜੀ, ਉੱਤੇ ਪਹੁੰਚ ਗਏ ਆ ਇੱਥੇ ਵੀ। ਤੇ
ਉੱਤੇ ਤੋਂ ਉੱਤੇ ਚਲੀ ਜਾਓ, ਜਾਂ ਤਾਂ ਕੱਢ ਦੇਣੀ ਛਿੱਤਰ ਮਾਰ ਕੇ।
ਆਹ ਤੇ ਉੱਤੇ ਜਾ ਕੇ ਦੇਖਦੇ ਹਾਂ ਕੀ ਚੱਲਦਾ ਪਿਆ ਤੇ ਦੇਖਦੇ ਹਾਂ। ਉੱਤੇ ਇੱਕ ਹੋਰ ਵਿਊ ਪੁਆਇੰਟ ਆ ਤੇ ਇੱਥੇ ਉੱਤੇ ਜਾ ਕੇ ਐਂਡ 'ਚ ਆ ਕੇ ਕਲੋਜ਼ ਹੋ ਜਾਂਦੀ ਆ। ਤੇ ਇੱਥੇ ਵਿਊ ਪੁਆਇੰਟ ਆ, ਮੇਰੇ ਹਿਸਾਬ ਨਾਲ ਬਾਹਰ ਉੱਥੇ ਲੱਗਦਾ ਰੈਸਟੋਰੈਂਟ ਹੈਗਾ ਉਸ ਸਾਈਡ, ਪਰ ਤੁਹਾਨੂੰ ਪਤਾ
ਉਹ ਟਰੰਪ ਆ ਗਏ ਤੇਰੇ ਘਰੇ, ਲਾਲਾ ਜਿੰਨਾ ਜ਼ੋਰ ਘਰੇ ਆ ਕੇ ਕੁੱਟਣਾ ਤੁਹਾਨੂੰ।
ਤੁਸੀਂ ਦੇਖ ਸਕਦੇ ਹੋ। ਆਪਾਂ ਬਹੁਤ ਉੱਚੇ ਉੱਪਰ ਆਏ ਸੀ। ਉੱਥੇ ਮੇਰੇ ਹਿਸਾਬ ਨਾਲ ਉੱਥੇ ਆ, ਮੇਰੇ ਹਿਸਾਬ ਨਾਲ ਅੰਦਰ ਉੱਥੇ ਵੀ ਰੈਸਟੋਰੈਂਟ ਆ, ਪਰ ਤੁਸੀਂ ਦੇਖ ਸਕਦੇ ਹੋ ਉੱਤੇ ਪੂਰਾ ਉੱਥੇ ਵਾਪਸ ਜਿੱਥੋਂ ਤੁਹਾਨੂੰ ਮੈਂ ਦਿਖਾਇਆ ਵਿਊ ਪੁਆਇੰਟ ਆ ਤੇ ਇੱਕ ਹਿਸਾਬ ਦਾ। ਤੇ ਆਪਾਂ ਜਾ ਰਹੇ ਹਾਂ ਹੁਣ, ਤੁਹਾਨੂੰ ਥੱਲੇ ਜਾ ਕੇ ਮਿਲਦੇ ਹਾਂ, ਰੁਕ ਜਾਓ। ਹੁਣ ਆਪਾਂ ਥੱਲੇ ਆ ਗਏ ਹਾਂ ਜੀ।
ਆਹ ਟਰੰਪ ਦੀ ਮਰਚੈਂਡਾਈਜ਼ ਹੈ ਜੀ, ਤੁਸੀਂ ਖਰੀਦ ਸਕਦੇ ਆ। ਤੇ ਆਹ ਗੋਲਫ ਕਲੱਬ ਆ, ਗੋਲਫ ਆ ਤੇ ਗੋਲਫ ਦੀਆਂ ਚੀਜ਼ਾਂ, ਤੇ ਆਹ ਆਈਆਂ ਪੋਲੋ ਪੂਲੋ ਪਤਾ ਨਹੀਂ ਕੀ ਆ ਜੀ।
ਪੋਲੋ ਟੀ-ਸ਼ਰਟ ਇੱਕ ਹਿਸਾਬ ਦੀਆਂ
ਇਹ ਤੁਸੀਂ ਖਰੀਦ ਸਕਦੇ ਆ ਜੇ ਤੁਸੀਂ ਖਰੀਦਣਾ ਚਾਹੁੰਦੇ ਆ, ਤੇ ਆਪਾਂ ਤਾਂ ਕਹਿੰਦੇ ਨਹੀਂ ਖਰੀਦਿਓ, ਕਿਉਂਕਿ ਇਹ ਬੰਦਾ ਆਪਣੇ ਬੰਦੇ ਪੰਜਾਬੀਆਂ ਨੂੰ ਕੱਢਦਾ ਪਿਆ ਤੇ ਇਹਦੀ ਚੀਜ਼ ਖਰੀਦਣਾ ਮਤਲਬ ਇਹਨੂੰ ਸਪੋਰਟ ਕਰਨਾ।
ਜੀ ਹਾਂ। ਤੇ ਹੁਣ ਆਪਾਂ ਹੁਣ ਆਪਾਂ ਬਾਹਰ ਚੱਲਦੇ ਹਾਂ ਤੇ ਹੁਣ ਆਪਾਂ ਕਿੱਥੇ ਜਾਈਏ?
ਤੇ ਆਪਣੇ ਪੰਜਾਬੀ ਬੰਦੇ ਨੂੰ ਤਾਂ ਕੱਢਦਾ ਪਿਆ, ਪਰ ਇਲੀਗਲ ਨੇ, ਪਰ ਗਲਤ ਗੱਲ ਆ, ਕਿਉਂਕਿ ਬੰਦੇ ਦਾ ਆਪਣੀ ਆ। ਨਹੀਂ, ਸਾਰਿਆਂ ਨੂੰ ਕਰਦਾ ਪਿਆ, ਉਹ ਇਕੱਲੇ ਪੰਜਾਬੀ ਨੂੰ ਨਹੀਂ ਕਰਦਾ।
ਆ ਹਾਂ ਆ ਮੈਕਸੀਕਨ ਆ ਬਹੁਤ ਉਹਦੇ ਵਿੱਚ।
ਪਰ ਗੱਲ ਇਹ ਆ ਕਿ ਉਹ ਠੀਕ ਆ, ਸਾਰੇ ਲੀਗਲ ਇਮੀਗ੍ਰੈਂਟ, ਪਰ ਜੋ ਪਰ ਪਰਸਨਲ ਓਪੀਨੀਅਨ ਹੈ ਕਿ ਗਲਤ ਨਹੀਂ ਹੈ।
ਹਾਂਜੀ, ਉਹਨਾਂ ਨੂੰ ਕੱਢਦਾ ਪਿਆ, ਪਰ ਪਰ ਉਹਦੀ ਹਾਂਜੀ ਹਾਂਜੀ। ਤੇ ਹੁਣ ਆਪਾਂ ਚੱਲ ਰਹੇ ਹਾਂ ਬਾਹਰ, ਉਹਦੇ ਬਾਹਰ ਹੀ ਇੱਕ ਘੰਟਾ ਟਰੰਪ ਟਾਵਰ ਦੇ ਬਾਹਰ। ਤੇ ਹੁਣ
ਮੈਨੂੰ ਲੱਗੀ ਭੁੱਖ, ਟਾਈਮ ਸਕੁਅਰ 'ਚ ਬਹਿ ਕੇ ਪੀਜ਼ਾ ਖਾਣੇ ਚੱਕ।
ਚਲੋ ਬਈ, ਟਾਈਮ ਸਕੁਅਰ ਤੇ ਜਾ ਕੇ ਆਪਾਂ ਹੁਣ ਪੀਜ਼ਾ ਖਾਣੇ ਆ।
ਚਲੋ ਟਾਈਮ ਚਲੋ। ਨਹੀਂ, ਸਾਡੀ ਕਾਇਕ ਰਹਿੰਦੀ ਆ, ਜਿਹੜੀ ਉੱਪਰ ਵਾਲੀ ਟ੍ਰੇਨ ਰਹਿੰਦੀ, ਉੱਪਰ ਵਾਲੀ ਉਹ ਰਹਿੰਦੀ ਹੈ।
ਤੇ ਕਾਇਕ, ਹਾਂਜੀ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਸੀ ਕਿ ਆਪਾਂ ਕਾਇਕ ਤੇ ਵੀ ਜਾਣਾ ਹੈਗਾ, ਪਰ
ਬਸ ਅੱਗੇ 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 ਵਲੌਗ ਦੇਖੀ ਜਾਓ, ਸਾਨੂੰ ਸਭ ਕੁਝ ਦਿਖੂ।
ਆਓ।
ਹਜੇ ਕਾਇਕ ਦਿਖੂਗੀ, ਹਜੇ ਸਾਨੂੰ ਉਹ ਜਿਹੜੀ ਹਵਾ 'ਚ ਬੱਸ ਉਹ ਉੜਦੀ ਹੈ ਜ਼ਿਪ ਲਾਈਨ, ਉਹ ਉਹ ਵੀ ਦਿਖੂਗੀ ਤੇ ਹੋਰ ਕੁਝ।
ਹਾਂਜੀ, ਕਾਇਕ, ਜ਼ਿਪ ਲਾਈਨ, ਅੱਛਾ ਜ਼ਿਪ ਲਾਈਨ, ਹਾਂਜੀ। ਤੇ
ਤੁਰ ਕੇ ਜਾਣਾ ਕਿ ਨਹੀਂ ਤੁਰ ਕੇ? ਚੱਲ ਇਹਨਾਂ ਨੂੰ ਵੀਡੀਓ ਦਿਖਾਣੇ ਆ।
ਚਲੋ ਜੀ,
ਚਲੋ ਆਇਓ, ਤੁਹਾਨੂੰ ਤੁਰ ਕੇ ਜਾਂਦੇ ਆ ਤੇ ਸਟਰੀਟ ਦਿਖਾਉਂਦੇ ਆ ਕਿਹੋ ਜਿਹੀ ਹੈਗੀ ਆ ਕਿ ਟਾਈਮ ਸਕੁਅਰ ਦੀ ਲਾਗੇ ਪਾਸੇ ਦੀ।
ਚਲੋ ਸਿੱਧੇ ਚੱਲ, ਸਿੱਧੇ ਚੱਲ, ਚੱਲ ਚੱਲ ਚੱਲ। ਖੜ ਜਾ, ਖੜ ਜਾ, ਖੜ ਜਾ।
ਤੇ ਲਾਈਟ ਹੋਈ ਪਈ ਆ, ਫਿਰ ਤੁਹਾਨੂੰ ਦਿਖਾਉਂਦੇ। ਤੇ ਹੁਣ ਆਪਾਂ ਜਾ ਰਹੇ ਹਾਂ New York, New York sorry, ਤੇ ਆਪਾਂ ਜਾ ਰਹੇ ਹਾਂ ਹੁਣ ਕੀ ਕਿੱਥੇ? ਟਾਈਮ ਸਕੁਅਰ। ਸੱਚ ਮੈਨੂੰ ਚੇਤਾ ਭੁੱਲ ਗਿਆ। ਟਾਈਮ ਸਕੁਅਰ ਜਾਣਾ ਤੇ ਉੱਥੇ ਪਹਿਲਾਂ ਕੁਝ ਖਾ ਪੀ ਲਈਏ ਤੇ ਫਿਰ ਉਸ ਹਿਸਾਬ ਨਾਲ ਆਪਾਂ ਜਾਵਾਂਗੇ।
ਮੈਂ ਕੀ ਹੈ ਨਾ,
ਕੀ ਆਖ ਰਹੇ? ਉਹ ਫਿਰ ਤੁਹਾਨੂੰ ਮੈਂ ਕੀ ਆਖ ਰਹੇ?
ਨਹੀਂ, ਵੀਡੀਓ ਬਣ
ਤੇ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਇਦਾਂ ਉਹਦੇ ਨਾਲ ਹੀ ਪਹੁੰਚ ਚੁੱਕੇ ਆ।
ਸ਼ੁਰੂਆਤ ਹੋ ਗਈ, ਸ਼ੁਰੂਆਤ ਹੋ ਗਈ
ਸਟਾਰਟ ਹੋ ਚੁੱਕੀ ਹੈ। ਕੀ ਸਟਾਰਟ ਹੋ ਚੁੱਕੀ ਹੈ?
ਟਾਈਮ ਸਕੁਅਰ ਦੀ ਸਕਰੀਨ ਆ।
ਹਾਂ, ਟਾਈਮ ਸਕੁਅਰ ਦੀ ਸਟਰੀਟ ਸ਼ੁਰੂ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਬਸ ਇੱਥੇ ਕੁਝ ਨਹੀਂ ਹੈਗਾ, ਬਸ ਸਕਰੀਨਾਂ ਹੀ ਆ।
ਆਹ ਫਿਲਮ ਹੈ ਜੀ ਨਵੀਂ ਆਉਣ ਲੱਗੀ ਬੈਡ ਗਾਇਜ਼, ਇਹ ਪਹਿਲੀ ਮੈਂ ਦੇਖੀ, ਉਹ ਦੂਜਾ ਪਾਰਟ ਆਉਣ ਲੱਗਾ। ਇਹਦੇ ਵਿੱਚ ਮੈਨੂੰ ਲੱਗਦਾ ਇੱਕ ਇਹਨਾਂ ਦੇ ਕਰੈਕਟਰ ਦੀ ਵੌਇਸ ਓਵਰ ਲਿਲੀ ਸਿੰਘ ਨੇ ਕੀਤਾ।
ਹਾਂਜੀ
ਲਿਲੀ ਸਿੰਘ ਤੁਹਾਨੂੰ ਪਤਾ ਹੋਣਾ, ਇਹ ਬਹੁਤ ਮਸ਼ਹੂਰ ਆਪਣੀ ਪੰਜਾਬੀ ਇਨਫਲੂਐਂਸਰ ਆ।
ਹਾਂਜੀ
Lilly Singh, if you are watching this, please reach me out. Uh, we can uh, do a collab. ਬਸ ਥੋੜੀ ਦੂਰ ਹੋਰ ਫਿਰ ਮੇਨ ਸੈਂਟਰ ਚ ਆ ਜਾਵਾਂਗੇ ਤੇ ਸਕਰੀਨਾਂ ਹੀ ਸਕਰੀਨ, ਤਿੰਨੇ ਸਕਰੀਨਾਂ ਲੱਗਦੀਆਂ।
ਹਾਂਜੀ, ਮੇਨ ਸੈਂਟਰ ਮੇਨ ਸੈਂਟਰ ਚ ਆ ਕੇ ਤੁਹਾਨੂੰ ਮੈਂ ਦਿਖਾਣਾ। ਹੂੰ ਕੋਈ ਨਹੀਂ, ਮੇਨ ਸੈਂਟਰ ਚ ਆ ਕੇ ਤੁਹਾਨੂੰ ਮੈਂ ਦਿਖਾਣਾ।
ਆ ਹੋ ਗਿਆ ਜੀ ਸ਼ੁਰੂ ਟਾਈਮ ਸਕੁਅਰ ਦਾ ਆਣਾ ਹੈ ਤਾਂ ਆਹ ਦੂਜੇ ਪੇਪਰ ਦਾ ਹੀ ਦੂਜਾ ਬਿਲਬੋਰਡ ਤੇ ਹਜੇ ਸ਼ੁਰੂ ਹੋ ਗਿਆ। ਤੇ ਸਾਨੂੰ ਤਾਂ ਲੱਗਦਾ ਹੈ ਕਿ ਟਾਈਮ ਸਕੁਅਰ ਜ਼ਿਆਦਾ ਥੋੜਾ ਜਿਹਾ ਓਵਰਰੇਟਡ ਹੀ ਆ, ਕਿਉਂਕਿ ਸਕਰੀਨਾਂ ਹੀ ਆ, ਸਕਰੀਨਾਂ ਦੇ ਵਿੱਚ ਵੀਡੀਓ ਚੱਲਦੀ ਰਹਿੰਦੀ ਆ। ਤੇ ਤੈਨੂੰ ਕਿੱਦਾਂ ਲੱਗਦਾ, ਟਾਈਮ ਸਕੁਅਰ ਓਵਰਰੇਟਡ ਲੱਗਦਾ?
ਨਹੀਂ, ਠੀਕ ਠੀਕ ਆ, ਕੀ ਸਹੀ ਆ।
ਤੇ ਸਾਨੂੰ ਤਾਂ ਜ਼ਿਆਦਾਤਰ ਓਵਰਰੇਟਡ ਲੱਗਦਾ, ਗੁਜਰਾਤੀ ਭਾਈ ਨੂੰ ਵੀ ਓਵਰਰੇਟਡ ਲੱਗਦਾ ਤੇ ਸਾਹਿਬ ਸਿੰਘ ਨੂੰ ਵੀ। ਤੇ ਕਿਉਂਕਿ ਇਹ ਇਹ ਬਸ ਆ ਦੇਖੋ ਜੀ, ਆਹ ਉਹਦੇ ਵਿੱਚ ਸਕਰੀਨਾਂ ਹੀ ਆ, ਸਕਰੀਨਾਂ ਆ ਇਹ ਬਸ, ਇਹਨਾਂ ਦੇ ਵਿੱਚ ਵੀਡੀਓ ਚੱਲਦੀ ਰਹਿੰਦੀ, ਹੋਰ ਕੁਝ ਨਹੀਂ ਇਹਦੇ ਵਿੱਚ ਮੇਨ।
ਤੇ ਤੁਸੀਂ ਸਾਰੇ ਚੋਮੂ,
ਤੇ ਜਿਆਦਾ ਕੋਈ ਹਾਈਪ ਹੀ ਬਣੀ ਹੋਆ।
ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਬੱਸ ਹੁੰਦੀ ਹੈ ਪੂਰੀ ਟੂਰ ਕਰਾਂਦੀ ਹੈ, ਹਨਾ? ਇਹ ਪੂਰਾ ਟੂਰ ਕਰਾਂਦੀ ਹੈ ਸਿਟੀ ਦਾ, ਹਨਾ, ਅੰਦਰ ਪੂਰਾ ਇੱਥੇ ਦਾ।
ਪੈਸੇ ਲੱਗਦੇ ਯਾਰ।
ਹਾਂ, ਤੇ ਇਹਦੇ ਵਿੱਚ ਪਤਾ ਨਹੀਂ ਕਿੰਨੇ ਪੈਸੇ ਲੱਗਦੇ ਆ।
ਉਹ ਸਾਡਾ ਬੰਦਾ ਦੇਖੋ ਕਿੰਨੀ
ਉਹ ਦੇਖੋ ਸਾਡਾ ਬੰਦਾ ਦੇਖੋ ਕਿੱਡਾ ਉਹ ਗਾਂਹ ਨਿਕਲ ਗਿਆ।
ਕਾਹਲੀ ਵਾਲਾ।
ਕਹਿੰਦਾ ਜਿਹੜਾ ਨਿਊਯਾਰਕ ਦਾ ਬੰਦਾ ਹੁੰਦਾ ਨਾ, ਉਹ ਤੇਜ਼ ਤੁਰਦਾ। ਮੈਂ ਕਿਹਾ ਭਰਾਵਾ ਇਹ ਮਾਲ ਦਾ ਬੰਦਾ ਆ।
ਇਹ ਰੀਸਾਂ ਕਰਦਾ ਕਰਦਾ ਲੱਗੇ ਤੁਰੀ ਜਾਂਦਾ ਹੈ।
ਹਾਂਜੀ, ਤੇ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਮੇਨ ਤੇ ਪਹੁੰਚਣ ਲੱਗੇ ਆ ਜਿਹੜਾ। ਤੇ ਇੱਥੇ ਮੁੰਡਿਆਂ ਨੇ ਐਮ ਐਨ ਐਮ ਸਟੋਰ ਦੇਖ ਲਿਆ ਤੇ ਕਹਿੰਦੇ ਇਹਦੇ ਅੰਦਰ ਆਪਾਂ ਜਾਂਦੇ ਆ। ਤੇ ਇਹਦੇ ਅੰਦਰ ਪਤਾ ਕੀ ਹੁੰਦਾ ਕਿ ਜਿੱਦਾਂ ਐਮ ਐਨ ਐਮ ਤੁਸੀਂ ਖਾਧੀ ਹੋਵੇ ਤੇ ਉਹਦੇ ਉੱਤੇ ਐਮ ਲਿਖਿਆ ਹੁੰਦਾ, ਐਮ ਐਮ, ਤੇ ਉਹਦੇ ਵਿੱਚ ਆਪਾਂ ਕਸਟਮਾਈਜ਼ ਕਰਾ ਸਕਦੇ ਹਾਂ ਉਹਨੂੰ, ਉੱਤੇ ਆਪਾਂ ਫੋਟੋ।
ਆਪਣੀ ਫੋਟੋ ਲਵਾ ਸਕਦੇ ਆ, ਕੁਝ ਵੀ ਲਿਖਾ ਸਕਦੇ ਆ।
ਹਾਂਜੀ
ਆਪਾਂ ਹੁਣ ਫੋਟੋ ਲਵਾਨੇ, ਮੈਂ ਤਾਂ ਕਹਿੰਦਾ ਕੀ ਗੱਲ ਨਹੀਂ।
ਹਾਂਜੀ, ਦੇਖਦੇ ਆ ਅੰਦਰ ਜਾ ਕੇ ਦੇਖਦੇ ਆ।
ਇਹ ਘੱਟ ਪੈਸੇ।
ਰੇਟ ਘੱਟ ਹੋਇਆ। ਹਾਂਜੀ, ਰੇਟ ਘੱਟ ਹੋਇਆ, ਜਾ ਕੇ ਦੇਖਦੇ ਆ। ਪਰ ਚਲੋ ਨਾਈਟ ਹੋ ਗਿਆ, ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ।
ਗੁਜਰਾਤੀ ਭਾਈ ਆਪਣੇ ਥਾਟ ਬਤਾਓ।
Fly around like paper planes, they never know where we will fall. Nobody.